ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੱਚੇ ਮੁਲਾਜ਼ਮ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਜੋਤ ਪਿੱਟੋ ਹਾਏ ਹਾਏ, ਹਾਏ ਹਾਏ ਹਾਏ। ਪੱਕੇ ਨਹੀਂ ਕਰਦੇ, ਹਾਏ ਹਾਏ, ਹਾਏ ਹਾਏ ਹਾਏ। ਪੀਆਰਟੀਸੀ ਚੇਅਰਮੈਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੀਆਰਟੀਸੀ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੱਕੇ ਨਹੀਂ ਕਰਦੇ, ਹਾਏ ਹਾਏ, ਹਾਏ ਹਾਏ ਹਾਏ। ਜੋਤ ਪਿੱਟੋ ਹਾਏ ਹਾਏ, ਹਾਏ ਹਾਏ। ਪੀਆਰਟੀਸੀ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੱਚੇ ਮੁਲਾਜ਼ਮ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ।
ਜਿਹੜਾ ਅੱਜ ਦਾ ਸਾਡਾ ਰੋਸ ਪ੍ਰਦਰਸ਼ਨ ਆ, ਇਹਦੀ ਵਜ੍ਹਾ ਪੰਜਾਬ ਸਰਕਾਰ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਮੰਨ ਕੇ ਲਾਗੂ ਨਾ ਕਰਨ ਕਰਕੇ ਅਸੀਂ ਪ੍ਰੋਗਰਾਮ ਜਿਹੜੇ ਐਕਸ਼ਨ ਇਹ ਲਿਖੇ ਆ। ਵੱਖ-ਵੱਖ ਸਮਿਆਂ 'ਚ ਸਾਡੇ ਸਰਕਾਰ ਨਾਲ ਬਹੁਤ ਸਾਰੀਆਂ ਮੀਟਿੰਗਾਂ ਹੋਈਆਂ। ਪਿਛਲੀ ਇੱਕ ਜੁਲਾਈ ਦੋ ਹਜ਼ਾਰ ਚੌਵੀ ਨੂੰ ਸਾਡੀ ਇੱਕ ਮੀਟਿੰਗ ਮਾਨਯੋਗ ਮੁੱਖ ਮੰਤਰੀ ਨਾਲ ਹੋਈ ਸੀ, ਜਿਹਦੇ 'ਚ ਸਾਡੇ ਰੈਗੂਲਰ ਕਰਨ ਬਾਰੇ ਇੱਕ ਵੱਖਰੀ ਟਰਾਂਸਪੋਰਟ ਦੀ ਪਾਲਿਸੀ ਬਣਾ ਕੇ ਰੈਗੂਲਰ ਕਰਨ ਬਾਰੇ ਗੱਲ ਹੋਈ ਸੀ। ਪਰ ਉਸ ਇੱਕ ਜੁਲਾਈ ਨੂੰ ਬੀਤੇ ਨੂੰ ਲਗਭਗ ਨੌਂ ਮਹੀਨੇ ਦਾ ਸਮਾਂ ਹੋ ਚੁੱਕਿਆ। ਉਦੋਂ ਮੁੱਖ ਮਾਨਯੋਗ ਮੁੱਖ ਮੰਤਰੀ ਨੇ ਇਹ ਕਿਹਾ ਸੀ ਵੀ ਅਸੀਂ ਇੱਕ ਮਹੀਨੇ ਦੇ ਵਿੱਚ ਵਿੱਚ ਟਰਾਂਸਪੋਰਟ ਦੀ ਵੱਖਰੀ ਪਾਲਿਸੀ ਬਣਾ ਕੇ ਅਸੀਂ ਤੁਹਾਨੂੰ ਰੈਗੂਲਰ ਕਰਾਂਗੇ, ਪਰ ਲਗਭਗ ਨੌਂ ਮਹੀਨੇ ਬੀਤਣ ਦੇ ਬਾਵਜੂਦ ਵੀ ਸਰਕਾਰ ਨੇ ਉਸ ਪਾਲਿਸੀ ਦੇ ਬਾਰੇ ਨਾ ਤਾਂ ਵਿਚਾਰ ਚਰਚਾ ਕੀਤੀ ਤੇ ਨਾ ਉਹ ਪਾਲਿਸੀ ਲਾਗੂ ਕੀਤੀ।
ਜਿਹੜੀ ਪੰਜਾਬ ਦੀ ਸਰਕਾਰ, ਉਹਨੇ ਸੱਤਾ 'ਚ ਆਉਣ ਤੋਂ ਪਹਿਲਾਂ ਕਿਹਾ ਸੀ ਵੀ ਜਿੰਨੇ ਵੀ ਕੱਚੇ ਮੁਲਾਜ਼ਮ ਸੀ ਉਹਨਾਂ ਨੂੰ ਪੱਕੇ ਕਰਾਂਗੇ, ਪਰ ਉਹ ਸਾਰੇ ਉਹਨਾਂ ਦੇ ਝੂਠੇ ਖੋਖਲੇ ਨਿਕਲੇ, ਇੱਕ ਵੀ ਮੁਲਾਜ਼ਮ ਨੂੰ ਪੱਕਾ ਨਹੀਂ ਕੀਤਾ ਗਿਆ। ਜਿਹੜੀ ਆਮ ਆਦਮੀ ਪਾਰਟੀ ਕਹਿੰਦੀ ਸੀ ਵੀ ਆਮ ਲੋਕਾਂ ਦੀ ਸਰਕਾਰ ਆ, ਆਮ ਘਰਾਂ ਤੋਂ ਚੱਲੂਗੀ, ਆਮ ਪਿੰਡਾਂ ਤੋਂ ਚੱਲੂਗੀ, ਸਭ ਕੁਝ ਝੂਠ ਨਿਕਲਿਆ। ਉਹ ਪੰਜਾਬ ਸਰਕਾਰ ਦੇ ਜਿੰਨੇ ਵੀ ਮੰਤਰੀ ਸੰਤਰੀ ਆ, ਉਹ ਵੀਆਈਪੀ ਗੱਡੀਆਂ ਦੇ ਵਿੱਚ ਘੁੰਮਦੇ ਆ, ਕਿਸੇ ਵੀ ਸਰਕਾਰੀ ਅਦਾਰੇ ਬਾਰੇ ਨਹੀਂ ਸੋਚ ਰਹੇ, ਨਾ ਕਿਸੇ ਕੱਚੇ ਮੁਲਾਜ਼ਮ ਨੂੰ ਪੱਕਾ ਕੀਤਾ ਜਾ ਰਿਹਾ। ਪਿੱਛੇ ਵਿਧਾਨ ਸਭਾ ਦਾ ਸੈਸ਼ਨ ਚੱਲਿਆ ਸੀ, ਉਹਦੇ ਵਿੱਚ ਪੀਆਰਟੀਸੀ ਜਾਂ ਰੋਡਵੇਜ ਦੇ ਵਿੱਚ ਇੱਕ ਵੀ ਨਵੀਂ ਬੱਸ ਪਾਉਣ ਦੇ ਲਈ ਉਹਨਾਂ ਨੇ ਕੋਈ ਬਜਟ ਨਹੀਂ ਰੱਖਿਆ, ਕਿਉਂਕਿ ਆਧਾਰ ਕਾਰਡ ਤੇ ਫ੍ਰੀ ਸਫ਼ਰ ਹੋਣ ਕਰਕੇ ਆਪਾਂ ਦੇਖਦੇ ਹਾਂ ਵੀ ਜਿੰਨੀਆਂ ਵੀ ਪੀਆਰਟੀਸੀ ਜਾਂ ਰੋਡਵੇਜ ਦੀਆਂ ਬੱਸਾਂ ਓਵਰਲੋਡ ਚੱਲਦੀਆਂ, ਬਵੰਜਾ ਸੀਟਾਂ ਬੱਸ ਹੁੰਦੀ ਆ, ਇੱਕ ਸੌ ਪੱਚੀ ਤੀਹ ਤੀਹ ਵਿੱਚ ਸਵਾਰੀਆਂ ਹੁੰਦੀਆਂ। ਜੇ ਕੋਈ ਬੱਸ ਦੇ ਵਿੱਚੋਂ ਸਵਾਰੀ ਡਿੱਗ ਪਵੇ ਓਵਰਲੋਡ ਹੋਣ ਕਾਰਨ, ਤਾਂ ਉਹ ਡਰਾਈਵਰ ਕੰਡਕਟਰ ਤੇ ਪਰਚਾ ਹੁੰਦਾ। ਇਹ ਬੱਸਾਂ ਕਿਹਨੇ ਪਾਉਣੀਆਂ? ਨਾ ਤਾਂ ਕਿਸੇ ਡਰਾਈਵਰ ਨੇ ਪਾਉਣੀਆਂ, ਨਾ ਕਿਸੇ ਕੰਡਕਟਰ ਨੇ ਪਾਉਣੀਆਂ, ਇਹ ਬੱਸਾਂ ਪੰਜਾਬ ਸਰਕਾਰ ਨੇ ਹੀ ਪਾਉਣੀਆਂ। ਪਰ ਪੰਜਾਬ ਸਰਕਾਰ ਬੱਸਾਂ ਦੇ ਬਾਰੇ ਜਰਾ ਵੀ ਨਹੀਂ ਸੋਚ ਰਹੀ ਵੀ ਨਵੀਆਂ ਬੱਸਾਂ ਪਾਈਆਂ ਜਾਣ। ਪੀਆਰਟੀਸੀ ਅਦਾਰੇ ਦੇ ਵਿੱਚ ਪ੍ਰਾਈਵੇਟ ਬੱਸਾਂ ਪਾਈਆਂ ਜਾ ਰਹੀਆਂ ਨੇ, ਕਿਲੋਮੀਟਰ ਬੱਸਾਂ, ਜਦ ਕਿ ਚਾਹੀਦਾ ਸਰਕਾਰ ਨੂੰ ਕਿ ਸਰਕਾਰੀ ਬੱਸਾਂ ਮਹਿਕਮੇ ਦੇ ਵਿੱਚ ਪਾਈਆਂ ਜਾਣ, ਨਾਲੇ ਤਾਂ ਨੌਜਵਾਨਾਂ ਨੂੰ ਰੁਜ਼ਗਾਰ ਮਿਲੂਗਾ ਵੀ ਨਵੀਆਂ ਬੱਸਾਂ ਦੇ ਪੈਣ ਦੇ ਨਾਲ। ਅਸੀਂ ਇੱਕ ਸਰਕਾਰ ਤੋਂ ਲੰਮੇ ਟਾਈਮ ਤੋਂ ਮੰਗ ਕਰਦੇ ਹਾਂ ਵੀ ਜਿੰਨੇ ਵੀ ਮੁਲਾਜ਼ਮ ਉਹਨਾਂ ਲਈ ਕੋਈ ਨਾ ਕੋਈ ਪਾਲਿਸੀ ਬਣਾਈ ਜਾਵੇ, ਉਹਨਾਂ ਨੂੰ ਪੱਕਾ ਕੀਤਾ ਜਾਵੇ। ਪਰ ਬਾਰ-ਬਾਰ ਪੰਜਾਬ ਸਰਕਾਰ ਨਾਲ, ਪੰਜਾਬ ਦੇ ਮੁੱਖ ਮੰਤਰੀ ਨਾਲ, ਕੈਬਨਿਟ ਤੇ ਜਿੰਨਾ ਵੀ ਉਹਨਾਂ ਦੇ ਮੰਤਰੀ ਸੰਤਰੀ ਉਹਨਾਂ ਨਾਲ ਮੀਟਿੰਗਾਂ ਹੋ ਗਈਆਂ, ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਤੁਹਾਨੂੰ ਪੱਕੇ ਕਰਾਂਗੇ, ਪਰ ਸਾਨੂੰ ਪੱਕੇ ਨਹੀਂ ਕੀਤਾ ਜਾ ਰਿਹਾ। ਅਸੀਂ ਸਰਕਾਰ ਕੋਲੋਂ ਮੰਗ ਕਰਦੇ ਹਾਂ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਸੱਤ, ਅੱਠ, ਨੌ ਅਪ੍ਰੈਲ ਨੂੰ ਤਿੰਨ ਦਿਨ ਦੀ ਸਾਡੀ ਹੜਤਾਲ ਆ। ਜੇ ਸਾਨੂੰ ਕਿਸੇ ਵੀ ਸਾਡੇ ਲਈ ਕੋਈ ਪਾਲਿਸੀ ਨਾ ਬਣਾਈ ਗਈ, ਸਾਡੇ ਕੱਚੇ ਮੁਲਾਜ਼ਮ ਨੂੰ ਨਾ ਪੱਕਾ ਕੀਤਾ ਗਿਆ, ਤਾਂ ਸਾਨੂੰ ਇਸ ਤੋਂ ਵੀ ਜ਼ਿਆਦਾ ਹੋਰ ਤਿੱਖਾ ਸੰਘਰਸ਼ ਕਰਨਾ ਪਊਗਾ। ਇਸ ਕਰਕੇ ਅਸੀਂ ਮਾਫੀ ਚਾਹੁੰਦੇ ਹਾਂ ਆਮ ਲੋਕਾਂ ਤੋਂ ਵੀ ਵੀ ਜਿਹੜੀ ਅਸੀਂ ਸੰਘਰਸ਼ ਕਰ ਰਹੇ ਹਾਂ, ਇਹ ਅਸੀਂ ਪੱਕੇ ਹੋਣ ਲਈ ਵੀ ਕਰ ਰਹੇ ਹਾਂ ਤੇ ਆਪਦੇ ਅਦਾਰੇ ਨੂੰ ਬਚਾਉਣ ਲਈ ਵੀ ਕਰ ਰਹੇ ਹਾਂ, ਕਿਉਂਕਿ ਜਿੰਨਾ ਵੀ ਸਰਕਾਰੀ ਅਦਾਰੇ ਆ, ਸਰਕਾਰ ਉਹਨਾਂ ਨੂੰ ਖਤਮ ਕਰ ਰਹੀ ਆ, ਪ੍ਰਾਈਵੇਟਾਂ ਨੂੰ ਬੜਾਵਾ ਦੇ ਰਹੀ ਆ। ਅਸੀਂ ਪੰਜਾਬ ਸਰਕਾਰ ਕੋਲੋਂ ਮੰਗ ਕਰਦੇ ਹਾਂ ਵੀ ਜਿੰਨੇ ਵੀ ਕੱਚੇ ਮੁਲਾਜ਼ਮ ਆ, ਵੱਖ-ਵੱਖ ਅਦਾਰਿਆਂ ਵਿੱਚ ਕੰਮ ਕਰਦੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਪੱਕਾ ਕੀਤਾ ਜਾਵੇ।